Moga ਦੇ ਹਿੰਮਤਪੁਰਾ ਵਿੱਚ ਜੀਜੇ ਦੁਆਰਾ ਸਾਲੀ ਦਾ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਸਾਲੀ ਵੱਲੋਂ ਵਿਆਹ ਦਾ ਇਨਕਾਰ ਕਰਨ ਦੇ ਚਲਦੇ ਆਰੋਪੀ ਹਰਦੀਪ ਸਿੰਘ ਨੇ ਆਪਣੀ ਸਾਲੀ ਨੂੰ ਗਲਾ ਘੋਟ ਕੇ ਮੌਤ ਦੇ ਘਾਟ ਉਤਾਰ ਦਿੱਤਾ। ਤੇ ਇਹ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ। ਤੇ ਉੱਥੇ ਹੀ ਜਾਣਕਾਰੀ ਦਿੰਦੇ ਹੋਏ ਜਾਂਚ ਅਧਿਕਾਰੀ ਕਿਰਪਾਲ ਸਿੰਘ ਨੇ ਦੱਸਿਆ ਕਿ ਆਰੋਪੀ ਹਰਦੀਪ ਸਿੰਘ ਨੇ ਆਪਣੀ ਸਾਲੀ ਦਾ ਗਲਾ ਘੋਟ ਕੇ ਉਸ ਦੀ ਹੱਤਿਆ ਕਰ ਦਿੱਤੀ ਸੀ ਤੇ ਅੱਜ ਉਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਤੇ ਆਰੋਪੀ ਹਰਦੀਪ ਸਿੰਘ ਨੇ ਦੱਸਿਆ ਕਿ ਉਸ ਦੀ ਸਾਲੀ ਨਾਲ ਉਸ ਦੇ ਪਿਛਲੇ 7-8 ਸਾਲਾਂ ਤੋਂ ਸੰਬੰਧ ਸੀ ਅਤੇ ਉਹ ਮਾਂ ਬਣਨ ਵਾਲੀ ਸੀ ਤੇ ਉਸਨੇ ਉਸ ਨੂੰ ਕੋਰਟ ਮੈਰਿਜ ਕਰਨ ਦੇ ਲਈ ਕਿਹਾ ਸੀ, ਪਰੰਤੂ ਉਹ ਤਿਆਰ ਨਹੀਂ ਹੋਈ ਅਤੇ ਜਿਸ ਦੇ ਚਲਦੇ ਉਸਨੇ ਗੁੱਸੇ ਵਿੱਚ ਆ ਕੇ ਉਸ ਦਾ ਕਤਲ ਕਰ ਦਿੱਤਾ ਤੇ ਹੁਣ ਉਸ ਨੂੰ ਬਹੁਤ ਅਫਸੋਸ ਹੋ ਰਿਹਾ ਹੈ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਹਰਦੀਪ ਸਿੰਘ ਜੀ।
ਤੇ ਕੀ ਕਾਰਨ ਬਣਿਆ ਵੀ ਇੱਥੋਂ ਤੱਕ ਨੌਬਤ ਆ ਗਈ ਇਹ?
ਰਿਲੇਸ਼ਨਸ਼ਿਪ ਸੀਗਾ ਸਰ ਉਹਨਾਂ ਪਿਛਲੇ 9-10 ਸਾਲਾਂ ਤੋਂ।
ਹਾਂਜੀ।
ਇਹਦੇ ਕਾਰਨ ਉਹ ਤੋਂ ਅੱਗੋਂ ਜਵਾਕ ਠਹਿਰ ਗਿਆ ਸੀ, ਮੈਨੂੰ ਕਿਹਾ ਸੀ ਵੀ ਚੱਲ ਕੋਰਟ ਮੈਰਿਜ ਕਰਵਾ ਲਾ। ਕੋਰਟ ਮੈਰਿਜ ਲਈ ਪਹਿਲਾਂ ਤਾਂ ਮੰਨ ਗਏ ਸੀਗੇ ਸਰ, ਬਾਅਦ ਚ ਆ ਕੇ ਮੰਨੇ ਨਹੀਂ। ਬਸ ਇਹਦੇ ਕਾਰਨ ਗੁੱਸੇ ਦੇ ਵਿੱਚ ਆ ਕੇ ਸਰ ਉਹਦੀ ਗਲ ਘੁੱਟ ਕੇ ਮੌਤ ਹੋਈ।
ਤੁਹਾਨੂੰ ਪਛਤਾਵਾ ਹੈਗਾ ਉਹਦੇ ਕੀਤੇ ਦਾ ਹੁਣ?
ਹਾਂਜੀ, ਬਹੁਤ ਜ਼ਿਆਦਾ ਸਰ।
ਹਾਂਜੀ ਸਰ, ਕੀ ਨਾਂ ਤੁਹਾਡਾ?
ASI Kirpal Singh.
ਹਾਂਜੀ, ਇਹ ਜਿਹੜੀ ਘਟਨਾ ਵਾਪਰੀ ਹੈ ਉਹਦੇ ਮਾੜਾ ਜਿਹਾ ਵੇਰਵਾ ਦਿਓ ਜੀ।
ਇਹ ਜੀ ਪਿੰਡ ਹਰਦੀਪ ਸਿੰਘ ਹੈ ਜੀ, ਪਿੰਡ ਹਿੰਮਤਪੁਰਾ। ਇਹਨਾਂ ਨੇ ਆਪਣੀ ਸਾਲੀ ਦਾ ਜਿਹੜਾ ਗਲ ਘੁੱਟ ਕੇ ਉਹਨਾਂ ਦੀ ਡੈਥ ਕਰਤੀ ਹੈ ਤੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਇਹਨੂੰ, ਜਿਨ੍ਹਾਂ ਨੇ ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ ਜੀ।
ਇਹ ਸਰ ਕਾਰਨ ਨਹੀਂ ਪਤਾ ਲੱਗਿਆ ਵੀ ਕਿਉਂ ਹੋਇਆ ਇਹ?
ਇਹ ਕਾਰਨ ਉਹ ਹਾਲੇ ਤਫਤੀਸ਼ ਚੱਲ ਰਹੀ ਹੈ ਸਰ।
ਠੀਕ ਹੈ। ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇੱਕ ਦਿਨ ਦਾ ਜੀ, ਇੱਕ ਦਿਨ।
ਠੀਕ।
Moga ਦੇ ਹਿੰਮਤਪੁਰਾ ਵਿੱਚ ਜੀਜੇ ਦੁਆਰਾ ਸਾਲੀ ਦਾ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਸਾਲੀ ਵੱਲੋਂ ਵਿਆਹ ਦਾ ਇਨਕਾਰ ਕਰਨ ਦੇ ਚਲਦੇ ਆਰੋਪੀ ਹਰਦੀਪ ਸਿੰਘ ਨੇ ਆਪਣੀ ਸਾਲੀ ਨੂੰ ਗਲਾ ਘੋਟ ਕੇ ਮੌਤ ਦੇ ਘਾਟ ਉਤਾਰ ਦਿੱਤਾ। ਤੇ ਇਹ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ। ਤੇ ਉੱਥੇ ਹੀ ਜਾਣਕਾਰੀ ਦਿੰਦੇ ਹੋਏ ਜਾਂਚ ਅਧਿਕਾਰੀ ਕਿਰਪਾਲ ਸਿੰਘ ਨੇ ਦੱਸਿਆ ਕਿ ਆਰੋਪੀ ਹਰਦੀਪ ਸਿੰਘ ਨੇ ਆਪਣੀ ਸਾਲੀ ਦਾ ਗਲਾ ਘੋਟ ਕੇ ਉਸ ਦੀ ਹੱਤਿਆ ਕਰ ਦਿੱਤੀ ਸੀ ਤੇ ਅੱਜ ਉਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਤੇ ਆਰੋਪੀ ਹਰਦੀਪ ਸਿੰਘ ਨੇ ਦੱਸਿਆ ਕਿ ਉਸ ਦੀ ਸਾਲੀ ਨਾਲ ਉਸ ਦੇ ਪਿਛਲੇ 7-8 ਸਾਲਾਂ ਤੋਂ ਸੰਬੰਧ ਸੀ ਅਤੇ ਉਹ ਮਾਂ ਬਣਨ ਵਾਲੀ ਸੀ ਤੇ ਉਸਨੇ ਉਸ ਨੂੰ ਕੋਰਟ ਮੈਰਿਜ ਕਰਨ ਦੇ ਲਈ ਕਿਹਾ ਸੀ, ਪਰੰਤੂ ਉਹ ਤਿਆਰ ਨਹੀਂ ਹੋਈ ਅਤੇ ਜਿਸ ਦੇ ਚਲਦੇ ਉਸਨੇ ਗੁੱਸੇ ਵਿੱਚ ਆ ਕੇ ਉਸ ਦਾ ਕਤਲ ਕਰ ਦਿੱਤਾ ਤੇ ਹੁਣ ਉਸ ਨੂੰ ਬਹੁਤ ਅਫਸੋਸ ਹੋ ਰਿਹਾ ਹੈ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਹਰਦੀਪ ਸਿੰਘ ਜੀ।
ਤੇ ਕੀ ਕਾਰਨ ਬਣਿਆ ਵੀ ਇੱਥੋਂ ਤੱਕ ਨੌਬਤ ਆ ਗਈ ਇਹ?
ਰਿਲੇਸ਼ਨਸ਼ਿਪ ਸੀਗਾ ਸਰ ਉਹਨਾਂ ਪਿਛਲੇ 9-10 ਸਾਲਾਂ ਤੋਂ।
ਹਾਂਜੀ।
ਇਹਦੇ ਕਾਰਨ ਉਹ ਤੋਂ ਅੱਗੋਂ ਜਵਾਕ ਠਹਿਰ ਗਿਆ ਸੀ, ਮੈਨੂੰ ਕਿਹਾ ਸੀ ਵੀ ਚੱਲ ਕੋਰਟ ਮੈਰਿਜ ਕਰਵਾ ਲਾ। ਕੋਰਟ ਮੈਰਿਜ ਲਈ ਪਹਿਲਾਂ ਤਾਂ ਮੰਨ ਗਏ ਸੀਗੇ ਸਰ, ਬਾਅਦ ਚ ਆ ਕੇ ਮੰਨੇ ਨਹੀਂ। ਬਸ ਇਹਦੇ ਕਾਰਨ ਗੁੱਸੇ ਦੇ ਵਿੱਚ ਆ ਕੇ ਸਰ ਉਹਦੀ ਗਲ ਘੁੱਟ ਕੇ ਮੌਤ ਹੋਈ।
ਤੁਹਾਨੂੰ ਪਛਤਾਵਾ ਹੈਗਾ ਉਹਦੇ ਕੀਤੇ ਦਾ ਹੁਣ?
ਹਾਂਜੀ, ਬਹੁਤ ਜ਼ਿਆਦਾ ਸਰ।
ਹਾਂਜੀ ਸਰ, ਕੀ ਨਾਂ ਤੁਹਾਡਾ?
ASI Kirpal Singh.
ਹਾਂਜੀ, ਇਹ ਜਿਹੜੀ ਘਟਨਾ ਵਾਪਰੀ ਹੈ ਉਹਦੇ ਮਾੜਾ ਜਿਹਾ ਵੇਰਵਾ ਦਿਓ ਜੀ।
ਇਹ ਜੀ ਪਿੰਡ ਹਰਦੀਪ ਸਿੰਘ ਹੈ ਜੀ, ਪਿੰਡ ਹਿੰਮਤਪੁਰਾ। ਇਹਨਾਂ ਨੇ ਆਪਣੀ ਸਾਲੀ ਦਾ ਜਿਹੜਾ ਗਲ ਘੁੱਟ ਕੇ ਉਹਨਾਂ ਦੀ ਡੈਥ ਕਰਤੀ ਹੈ ਤੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਇਹਨੂੰ, ਜਿਨ੍ਹਾਂ ਨੇ ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ ਜੀ।
ਇਹ ਸਰ ਕਾਰਨ ਨਹੀਂ ਪਤਾ ਲੱਗਿਆ ਵੀ ਕਿਉਂ ਹੋਇਆ ਇਹ?
ਇਹ ਕਾਰਨ ਉਹ ਹਾਲੇ ਤਫਤੀਸ਼ ਚੱਲ ਰਹੀ ਹੈ ਸਰ।
ਠੀਕ ਹੈ। ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇੱਕ ਦਿਨ ਦਾ ਜੀ, ਇੱਕ ਦਿਨ।
ਠੀਕ।